ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਜਸਪ੍ਰੀਤ ਸਿੰਘ ਗਰੋਵਰ ਇਨਚਾਰਜ ਪ੍ਰੀਥ ਹਸਪਤਾਲ ਫਤਿਹਗੜ ਚੂੜੀਆਂ ਰੋਡ ਅੰਮ੍ਰਿਤਸਰ ਆਪਣੇ ਵੱਲੋਂ ਅਤੇ ਆਪਣੇ ਸਮੂਹ ਸਟਾਫ ਵੱਲੋਂ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਆਉਣ ਵਾਲਾ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇਗਾ ਦੋਸਤੋ ਪ੍ਰੀਥ ਹਸਪਤਾਲ ਪਿਛਲੇ 23 ਸਾਲ ਤੋਂ ਸਮਾਜ ਦੀ ਸੇਵਾ ਕਰਦਾ ਆ ਰਿਹਾ ਹੈ ਇੱਥੇ ਅਸੀਂ ਹਰ ਬਿਮਾਰੀ ਦਾ ਇਲਾਜ ਕਰ ਰਹੇ ਹਾਂ ਚਾਹੇ ਉਹ ਐਮਰਜੈਂਸੀ ਹੈ ਚਾਹੇ ਆਪਰੇਸ਼ਨ ਹੈ ਚਾਹੇ ਉਹ ਆਈਸੀਯੂ ਦੇ ਮਰੀਜ਼ ਨੇ ਬਟ ਅਸੀਂ ਬਹੁਤ ਹੀ ਅਫੋਰਡੇਬਲ ਰੇਟਸ ਤੇ ਕੰਮ ਕਰ ਰਹੇ ਹਾਂ ਤਾਂ ਕਿ ਗਰੀਬ ਜਨਤਾ ਨੂੰ ਇਸ ਦਾ ਫਾਇਦਾ ਦੇ ਸਕੀਏ ਦੋਸਤੋ ਇਹਨਾਂ ਦਿਨਾਂ ਵਿੱਚ ਆ ਕੇ 에ਅਰ ਕੁਆਲਿਟੀ ਜਿਹੜੀ ਹੈ ਪੰਜਾਬ ਦੀ ਦਿੱਲੀ ਹਰਿਆਣਾ ਦੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਔਰ ਇਸ ਦਾ ਮੁੱਖ ਕਾਰਨ ਦੱਸਿਆ ਜਾਂਦਾ ਹੈ ਪਰਾਲੀ ਸਾੜਨੀ ਜਾਂ ਪਟਾਕੇ ਚਲਾਣੇ ਸੋ ਮੇਰੀ ਇੱਕ ਬੇਨਤੀ ਹੈ ਕਿ ਪਰਾਲੀ ਮਤ ਸਾੜੋ ਕਿਸਾਨ ਵੀਰੋ ਅਤੇ ਜਿਹੜਾ ਦੀਵਾਲੀ ਦੇ ਪਟਾਕੇ ਜਿਹੜੇ ਨੇ ਉਹ ਵੀ ਨਾ ਚਲਾਏ ਜਾਣ ਔਰ ਕਿ ਗ੍ਰੀਨ ਦੀਵਾਲੀ ਦੀ ਆਪਾਂ ਸ਼ੁਰੂਆਤ ਕਰੀਏ ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਦੀਵਾਲੀ ਦੀ ਬਹੁਤ-ਬਹੁਤ ਸ਼ੁਭ ਕਾਮਨਾਵਾਂ ਕਨਵਾ।